Ludhiana ਦੇ ਸਰਕਟ ਹਾਊਸ ਵਿਖੇ ਪੰਜਾਬ ਪੁਲਿਸ ਅਤੇ Ludhiana ਪੀਸੀਆਰ ਦੇ ਇੰਚਾਰਜ ਇੰਸਪੈਕਟਰ ਸੌਦਾਗਰ ਅਲੀ ਨੂੰ ਡਿਊਟੀ ਦੇ ਨਾਲ-ਨਾਲ ਸਮਾਜਿਕ ਗਤੀਵਿਧੀਆਂ ਨੂੰ ਵੇਖਦਿਆਂ ਨਵਚੇਤਨਾ ਬਾਲ ਭਲਾਈ ਕਮੇਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਸੰਸਥਾ ਦੇ ਸਮੂਹ ਮੈਂਬਰ ਸਾਹਿਬਾਨਾਂ ਨੇ ਦੱਸਿਆ, ਸੌਦਾਗਰ ਅਲੀ ਜਿੱਥੇ ਵਿਭਾਗੀ ਤੌਰ ਤੇ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਿਭਾ ਰਹੇ ਨੇ, ਉੱਥੇ ਹੀ ਸਮਾਜਿਕ ਬੁਰਾਈਆਂ, ਨਸ਼ੇ, ਵਾਤਾਵਰਣ ਦੀ ਸੰਭਾਲ, ਬੇਟੀ ਬਚਾਓ ਬੇਟੀ ਪੜ੍ਹਾਓ ਅਤੇ ਪੰਛੀਆਂ ਦੀ ਸੰਭਾਲ ਲਈ ਵਿਸ਼ੇਸ਼ ਯਤਨ ਵੀ ਕੀਤੇ ਜਾ ਰਹੇ ਨੇ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅੱਜ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਅੱਜ ਜੋ ਸਾਡੇ ਨਵਚੇਤਨਾ ਦੇ ਪ੍ਰਧਾਨ ਨੇ ਸ੍ਰੀ ਅ, ਆਪਣੇ ਸੁਧੀਰ ਸੇਖੋਂ ਸਾਹਿਬ, ਇਹਨਾਂ ਦੇ ਨਾਲ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਰਕਟ ਹਾਊਸ ਦੇ ਵਿੱਚ ਬੁਲਾ ਕੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ, ਕਿਉਂਕਿ ਸਾਡਾ ਸਭ ਦਾ ਫਰਜ਼ ਬਣਦਾ ਸਮਾਜ ਦੀ ਸੇਵਾ ਕਰਨਾ। ਸਾਨੂੰ ਸਮਾਜ ਦੀ ਸੇਵਾ ਕਰਨੀ ਚਾਹੀਦੀ ਆ, ਜਿਵੇਂ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਪਰੀਸ਼ੀਏਟ ਕਰਨਾ ਸਾਡਾ ਸਭ ਦਾ ਫਰਜ਼ ਆ, ਵੀ ਉਹਨਾਂ ਨੂੰ ਚੰਗੇ ਰਸਤੇ ਤੇ ਪਾਉਣਾ, ਜਿਹੜੇ ਟੌਪਰ ਬੱਚੇ ਆਏ ਆ ਉਹਨਾਂ ਨੂੰ ਸਨਮਾਨਿਤ ਕਰਨਾ, ਜਾਂ ਅਸੀਂ ਜਿਹੜੇ ਆਪਣੇ ਪੰਛੀ ਨੇ, ਬੇਜ਼ੁਬਾਨ ਨੇ, ਬੇਸਹਾਰਾ ਨੇ, ਉਹਨਾਂ ਦਾ ਅਸੀਂ ਖਿਆਲ ਰੱਖਣਾ, ਉਹਨਾਂ ਦੇ ਲਈ ਆਲ੍ਹਣੇ ਲਾਉਣੇ ਆ, ਉਹਨਾਂ ਲਈ ਦਾਣਾ ਪਾਣੀ ਰੱਖਣਾ, ਸਭ ਸਾਨੂੰ ਇਹ ਸਮਾਜ ਦੇ ਕੰਮ ਕਰਨੇ ਚਾਹੀਦੇ ਆ। ਜੋ ਅੱਜ ਨਵ ਚੇਤਨਾ ਵੱਲੋਂ ਮੈਨੂੰ ਅ, ਇਹ ਸਮਾਜ ਦੇ ਭਲਾਈ ਕੰਮਾਂ ਕਰਕੇ ਸਨਮਾਨਿਤ ਕੀਤਾ ਗਿਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ।
ਇੰਸਪੈਕਟਰ ਸੌਦਾਗਰ ਅਲੀ ਜੀ, ਇੰਚਾਰਜ ਪੀਸੀਆਰ Ludhiana, ਇਹਨਾਂ ਵੱਲੋਂ ਆਪਣੀ ਡਿਊਟੀ ਦੇ ਨਾਲ ਨਾਲ ਬੜੀ ਇਮਾਨਦਾਰੀ ਦੇ ਨਾਲ ਡਿਊਟੀ ਕੀਤੀ ਜਾ ਰਹੀ ਆ ਤੇ ਇਹਦੇ ਨਾਲ ਸਮਾਜਿਕ ਜਿਹੜੀਆਂ ਗਤੀਵਿਧੀਆਂ ਨੇ, ਚਾਹੇ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਟ੍ਰੈਫਿਕ ਲਈ ਅਵੇਅਰ ਕਰਦੇ ਨੇ, ਨਸ਼ਿਆਂ ਦੇ ਉੱਪਰ ਕਵਿਤਾਵਾਂ ਲਿਖ ਕੇ ਆਮ ਜਿਹੜੀ ਜਨਤਾ ਉਹਨੂੰ ਅਵੇਅਰ ਕਰਦੇ ਨੇ, ਪੰਛੀਆਂ ਅਤੇ ਵਾਤਾਵਰਨ ਨੂੰ ਸੰਭਾਲਣ ਲਈ ਇਹ ਆਪਣੇ ਜਿਹੜੇ ਵਿਸ਼ੇਸ਼ ਯਤਨ ਕਰ ਰਹੇ ਨੇ। ਤੇ ਸਾਡਾ ਇੱਕ ਨਵਚੇਤਨਾ ਦਾ ਜੋ ਇੱਕ ਮਿਸ਼ਨ ਆ ਵੀ ਜੋ ਸੰਸਥਾਵਾਂ ਜਾਂ ਜੋ ਵਿਅਕਤੀ ਜਾਂ ਜਾਂ ਅਧਿਕਾਰੀ ਸਮਾਜਿਕ ਜਾਂ ਆਪਣੀ ਡਿਊਟੀ ਦੇ ਨਾਲ ਨਾਲ ਵਧੀਆ ਕਾਰਜਕਾਰੀ ਕਰ ਰਹੇ ਨੇ ਤੇ ਉਹਨਾਂ ਦਾ ਸਨਮਾਨ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਅੱਜ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਾਂਗੇ ਤਾਂ ਹੀ ਇਹਨਾਂ ਨੂੰ ਦੇਖ ਕੇ ਹੋਰ ਵੀ ਜਿਹੜੇ ਅਧਿਕਾਰੀ ਨੇ ਜਾਂ ਹੋਰ ਸੰਸਥਾਵਾਂ ਨੇ, ਇਹਨਾਂ ਜਿਹੜੀਆਂ ਸਮਾਜਿਕ ਬੁਰਾਈਆਂ ਨੇ ਜਾਂ ਵਾਤਾਵਰਨ ਨੂੰ ਸੰਭਾਲਣ ਦੀ ਗੱਲ ਕਰੀਏ ਜਾਂ ਅਸੀਂ ਨਸ਼ਿਆਂ ਨੂੰ ਅਵੇਅਰ ਕਰਨ ਦੀ ਗੱਲ ਕਰੀਏ, ਤਾਂ ਇਹ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਰੂਰੀ ਆ। ਅਵੇਅਰਨੈਸ ਜਿਹੜੀਆਂ ਕੈਂਪੇਨਸ ਨੇ, ਇਹ ਵੀ ਸਟਾਰਟ ਕਰਨੀਆਂ ਚਾਹੀਦੀਆਂ ਨੇ, ਪਰ ਜਿਹੜੇ ਲੋਕ ਜਾਂ ਜਿਹੜੇ ਅਧਿਕਾਰੀ ਇਹਨਾਂ ਕੈਂਪੇਨ ਨੂੰ ਜੋੜ ਕੇ ਅੱਗੇ ਵਧਾ ਰਹੇ ਨੇ, ਉਹਨਾਂ ਦਾ ਸਨਮਾਨ ਕਰਨਾ ਬੜਾ ਜ਼ਰੂਰੀ ਆ। ਅੱਜ ਜਿਹੜੀ ਸਾਡੀ ਨਵਚੇਤਨਾ ਦੀ ਸੀਨੀਅਰ ਵਿੰਗ ਆ, ਇਹਨਾਂ ਵੱਲੋਂ ਸੌਦਾਗਰ ਅਲੀ ਜੀ ਦਾ ਵਿਸ਼ੇਸ਼ ਤੌਰ ਤੇ ਸਰਕਟ ਹਾਊਸ Ludhiana ਵਿੱਚ ਸਨਮਾਨ ਕੀਤਾ ਗਿਆ ਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਵੀ ਇਹ ਜਿਹੜੀਆਂ ਸਮਾਜ ਤੇ ਆਪਣੀ ਜਿਹੜੀ ਵਿਭਾਗ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਪਹਿਲਾਂ ਵੀ ਨਿਭਾਉਂਦੇ ਆਏ ਨੇ ਤੇ ਹੋਰ ਵੀ ਇਹ ਨਿਭਾਉਣਗੇ। Thank you very much.
Ludhiana live ਲਈ ਟਿੰਕਾ ਜੱਟ ਦੀ ਰਿਪੋਰਟ।